ਬੰਦੀ ਸਿੰਘ ਗੁਰਦੀਪ ਸਿੰਘ ਖਹਿੜਾ ਸੁਖਬੀਰ ਸਿੰਘ ਬਾਦਲ ਦੇ ਨਾਲ ਸਟੇਜ ਸਾਂਝੀ ਕਰਦੇ ਨੇ ਔਰ akalidal ਦੀ Stage ਦੇ ਉੱਤੇ ਗੱਜ ਵੱਜ ਕੇ ਗੱਲਾਂ ਕਰਦੇ ਸੁਣਾਈ ਦਿੰਦੇ ਨੇ, ਦਿਖਾਈ ਦਿੰਦੇ ਨੇ। ਲੰਘੇ ਦਿਨੀਂ ਇਹ ਮਾਮਲਾ ਭਖਿਆ ਰਿਹਾ, ਇਸ ਉੱਤੇ ਟਿੱਪਣੀਆਂ ਹੋਈਆਂ, ਤੰਜ ਕੱਸੇ ਗਏ ਔਰ ਇੱਥੋਂ ਤੱਕ ਕਿ ਵਿਚਾਰ ਵਟਾਂਦਰੇ ਵੀ ਹੋਏ ਕਿ ਕੀ ਇਹ ਸਭ ਠੀਕ ਸੀ ਜਾਂ ਗਲਤ ਸੀ। ਪਰ ਉਸ ਭਾਸ਼ਣ ਦੇ ਵਿੱਚ ਬਲਜੀਤ ਸਿੰਘ daduwal ਦਾ ਨਾਮ ਵੀ ਲੈ ਲਿਆ ਗਿਆ, ਨਾ ਸਿਰਫ ਸੁਖਬੀਰ ਸਿੰਘ ਬਾਦਲ ਵੱਲੋਂ ਬਲਕਿ ਗੁਰਦੀਪ ਸਿੰਘ ਖਹਿੜਾ ਵੱਲੋਂ ਵੀ। ਇਹਨਾਂ ਦੋਵਾਂ ਨੇ ਬਲਜੀਤ ਸਿੰਘ daduwal ਦਾ ਨਾਮ ਲਿਆ ਔਰ ਇਹ ਨਾਮ ਲੈ ਕੇ ਵਿਸ਼ੇਸ਼ ਤੌਰ ਤੇ ਕਿਹਾ ਕਿ ਬੰਦੀ ਸਿੰਘਾਂ ਨੂੰ ਜੇ ਕੋਈ ਬਾਹਰ ਨਹੀਂ ਆਉਣ ਦੇ ਰਿਹਾ ਤਾਂ ਉਸ ਦੇ ਵਿੱਚ ਇੱਕ ਵੱਡਾ ਰੋਲ ਬਲਜੀਤ ਸਿੰਘ daduwal ਦਾ ਵੀ ਹੈ। ਇਹ ਤੰਜ ਕੱਸਿਆ ਗਿਆ ਹੈ। ਦੂਜੇ ਪਾਸੇ sukhbirbadal ਕਹਿੰਦੇ ਨੇ ਕਿ ਜੇ ਕੋਈ ਘਾਣ ਕਰ ਰਿਹਾ ਕੌਮ ਦਾ ਤੇ ਉਹਦੇ ਵਿੱਚ ਬਲਜੀਤ ਸਿੰਘ daduwal ਵੀ ਨੇ। ਬਲਜੀਤ ਸਿੰਘ daduwal ਨੂੰ ਸ਼ਰੇਆਮ ਇਸ ਮਾਮਲੇ ਦੇ ਵਿੱਚ ਲਿਆਉਂਦਾ ਗਿਆ, ਪਰ ਕਾਰਨ ਕੀ ਹੈ? ਬਲਜੀਤ ਸਿੰਘ daduwal ਨੂੰ ਕਿਉਂ ਸਿੱਧਾ ਨਿਸ਼ਾਨਾ ਬਣਾਇਆ ਗਿਆ? ਆਊਟ ਆਫ the blue ਇਹ ਸਾਰਾ ਕੁਝ ਕਿਵੇਂ ਹੋ ਗਿਆ? ਕਿਉਂ ਬਲਜੀਤ ਸਿੰਘ daduwal ਦੇ ਉੱਤੇ ਤੰਜ ਕੱਸਦੇ ਨਜ਼ਰ ਆਏ ਨੇ? ਹਾਲਾਂਕਿ ਬਲਜੀਤ ਸਿੰਘ daduwal ਨੇ ਵੀ ਜ਼ਰੂਰ ਇਸ ਚੀਜ਼ ਦਾ ਪਲਟਵਾਰ ਕੀਤਾ। ਬਲਜੀਤ ਸਿੰਘ daduwal ਦੇ ਨਾਲ ਵੀ ਗੱਲਬਾਤ ਕੀਤੀ ਗਈ, ਰਾਬਤਾ ਕਾਇਮ ਕੀਤਾ ਗਿਆ, ਇੱਕ ਨਿੱਜੀ ਚੈਨਲ ਨੇ ਇੰਟਰਵਿਊ ਵੀ ਕੀਤੀ ਹੈ। ਉਸ ਇੰਟਰਵਿਊ ਦੇ ਵਿੱਚ ਬਲਜੀਤ ਸਿੰਘ daduwal ਨੇ ਬਹੁਤ ਸਾਰੀਆਂ ਅਹਿਮ ਗੱਲਾਂ ਕੀਤੀਆਂ ਨੇ, ਜਿਨ੍ਹਾਂ ਗੱਲਾਂ ਦੇ ਵਿੱਚ ਸਭ ਤੋਂ ਪਹਿਲੀ ਗੱਲ ਤਾਂ ਸਾਫ਼ ਸਪਸ਼ਟ ਉਹਨਾਂ ਨੇ ਕਹਿ ਦਿੱਤੀ ਹੈ ਕਿ ਗੁਰਦੀਪ ਸਿੰਘ ਖਹਿੜਾ ਜਿਹੜੇ ਬੰਦੀ ਸਿੰਘ ਨੇ, ਉਹਨਾਂ ਨੇ ਪੈਰੋਲ ਤੇ ਆ ਕੇ ਆਪਣਾ ਰੰਗ ਬਦਲ ਲਿਆ। ਆਪਣਾ ਰੰਗ ਬਦਲ ਲਿਆ, ਯਾਨੀ ਕਿ ਪਹਿਲਾਂ ਕੁਝ ਹੋਰ ਸੀ, ਹੁਣ ਕੁਝ ਹੋਰ ਬਣ ਗਏ ਨੇ। ਪਰ ਇੱਥੇ ਇਹ ਜਾਣ ਲੈਣਾ ਜ਼ਰੂਰੀ ਹੈ, ਹੁਣ ਤਾਂ ਜੋ ਬਣ ਗਏ ਹੈ ਜਾਂ ਹੁਣ ਜੋ ਐਗਜ਼ਾਮਪਲ ਦਿੱਤੀ ਜਾ ਰਹੀ ਹੈ ਬਲਜੀਤ ਸਿੰਘ daduwal ਵੱਲੋਂ, ਇਹ ਤਾਂ ਸਮਝਿਆ ਜਾ ਸਕਦਾ ਹੈ। ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨਾਲ ਸਟੇਜ ਸਾਂਝੀ ਕੀਤੀ, ਬਲਜੀਤ ਸਿੰਘ daduwal ਦੇ ਉੱਤੇ ਟਿੱਪਣੀ ਕੀਤੀ, ਇੱਥੋਂ ਤੱਕ ਕਿ ਵੱਖ-ਵੱਖ ਮੁੱਦਿਆਂ ਦੇ ਉੱਤੇ, ਭਾਈ ਅੰਮ੍ਰਿਤਪਾਲ ਸਿੰਘ ਦੇ ਉੱਤੇ ਵੱਖ-ਵੱਖ ਚੀਜ਼ਾਂ ਜਿਹੜੀਆਂ ਨੇ ਉਹ ਬੋਲਦੇ ਸੁਣਾਈ ਦਿੱਤੇ ਨੇ। ਪਰ ਇਸ ਤੋਂ ਪਹਿਲਾਂ ਦੇ ਹਾਲਾਤ ਕੀ ਸੀ, ਉਹ ਵੀ ਬਲਜੀਤ ਸਿੰਘ daduwal ਨੇ ਬੜਾ ਕਲੀਅਰ ਕਰਕੇ ਦੱਸਿਆ। ਬਲਜੀਤ ਸਿੰਘ daduwal ਕਹਿੰਦੇ ਨੇ ਕਿ ਗੁਰਦੀਪ ਸਿੰਘ ਖਹਿੜਾ ਭਾਵੇਂ ਉਹਨਾਂ ਨੂੰ ਪੂਰਨ ਤੌਰ ਤੇ ਨਹੀਂ ਜਾਣਦੇ ਉਹ, ਪਰ ਇਸ ਦੇ ਬਾਵਜੂਦ ਉਹਨਾਂ ਦੇ ਨਾਲ ਤਾਲੁਕ ਰਿਹਾ ਆ। ਉਹ ਕਹਿੰਦੇ ਨੇ ਕਿ ਬਲਜੀਤ ਸਿੰਘ daduwal ਨੂੰ ਮਿਲਣ ਆਏ ਸੀ ਗੁਰਦੀਪ ਸਿੰਘ ਖਹਿੜਾ। ਕਹਿੰਦੇ ਕਿ ਜਦੋਂ ਪੈਰੋਲ ਤੇ ਪਹਿਲਾਂ ਆਏ ਸੀ ਤਾਂ ਸਪੈਸ਼ਲੀ ਪੰਜਾਬ ਤੋਂ ਹਰਿਆਣਾ ਉਹਨਾਂ ਨੂੰ ਮਿਲਣ ਵਾਸਤੇ ਆਏ। ਹਾਲਾਂਕਿ ਪੈਰੋਲ ਤੇ ਆਏ ਕੈਦੀ ਨੂੰ ਇੱਕ ਹਦੂਦ ਸੈੱਟ ਕਰ ਦਿੱਤੀ ਜਾਂਦੀ ਹੈ ਕਿ ਇਸ ਤੋਂ ਬਾਹਰ ਤੂੰ ਨਹੀਂ ਜਾਣਾ, ਇਸ ਤੋਂ ਬਾਹਰ ਨਹੀਂ ਜਾਇਆ ਜਾ ਸਕਦਾ ਵਿਦਆਊਟ ਪੁਲਿਸ ਜਾਂ ਪ੍ਰਸ਼ਾਸਨ ਦੀ ਪਰਮਿਸ਼ਨ ਦੇ, ਕੋਰਟ ਆਰਡਰਸ ਦੇ ਬਗੈਰ ਅੱਗੇ ਨਹੀਂ ਜਾਇਆ ਜਾ ਸਕਦਾ। ਪਰ ਤਾਂ ਵੀ ਕਹਿੰਦੇ ਕਿ ਗੁਰਦੀਪ ਸਿੰਘ ਖਹਿੜਾ ਉਸ ਲਿਮਿਟ ਨੂੰ ਕ੍ਰਾਸ ਕਰਕੇ ਹਰਿਆਣੇ ਪਹੁੰਚੇ, ਸੂਬਾ ਛੱਡੋ ਸਟੇਟ ਕ੍ਰਾਸ ਕਰ ਲਈ, ਸਟੇਟ ਬਾਰਡਰ ਕ੍ਰਾਸ ਕਰ ਲਿਆ ਔਰ ਬਲਜੀਤ ਸਿੰਘ daduwal ਨੂੰ ਮਿਲਣ ਪਹੁੰਚੇ। ਬਲਜੀਤ ਸਿੰਘ daduwal ਕਹਿੰਦੇ ਨੇ ਕਿ ਮਿਲ ਕੇ ਧੰਨਵਾਦ ਕੀਤਾ ਮਦਦ ਵਾਸਤੇ ਔਰ ਉਸ ਤੋਂ ਬਾਅਦ ਬਾਦਲ ਪਰਿਵਾਰ ਨੂੰ ਗਾਲਾਂ ਕੱਢੀਆਂ। ਅੱਜ ਗੁਰਦੀਪ ਸਿੰਘ ਖਹਿੜਾ ਬਾਦਲ ਪਰਿਵਾਰ ਦੇ ਨਾਲ ਰਲ ਕੇ akalidal ਦੀ Stage ਦੇ ਉੱਤੇ ਗੱਲਾਂ ਕਰ ਰਹੇ ਸੀ, ਪਰ ਦੂਜੇ ਪਾਸੇ ਬਲਜੀਤ ਸਿੰਘ daduwal ਕਹਿੰਦੇ ਕਿ ਉਹ ਵੀ ਇੱਕ ਦਿਨ ਸੀ ਜਦੋਂ ਉਹ ਮੇਰੇ ਕੋਲ ਆ ਕੇ ਮੈਨੂੰ ਮਿਲ ਕੇ ਤੇ ਬਾਦਲ ਪਰਿਵਾਰ ਨੂੰ ਇਹ ਗਾਲਾਂ ਕੱਢਦੇ ਸੀ। ਬਹੁਤ ਵੱਡੇ ਇਲਜ਼ਾਮ ਲਾਏ ਨੇ, ਕਹਿੰਦੇ ਕਿ ਗੁਰਦੀਪ ਸਿੰਘ ਖੇੜਾ ਇਹ ਗੱਲਾਂ ਕਰਦੇ ਨੇ ਕਿ ਉਹਨਾਂ ਦੀ ਕਿਸੇ ਨੇ ਮਦਦ ਨਹੀਂ ਕੀਤੀ। ਕਹਿੰਦੇ ਕਿ ਬਲਜੀਤ ਸਿੰਘ daduwal ਕਹਿੰਦੇ ਆ ਕਿ ਮੈਂ ਆਪ ਵਿਦੇਸ਼ਾਂ ਤੋਂ ਜਿੱਥੇ ਕਿਤੇ ਬਣਦਾ ਸੀ, ਜਿੱਥੇ ਉਹਨਾਂ ਦੇ ਜਾਣਕਾਰ ਸੀ, ਉਹਨਾਂ ਦੀ ਮਦਦ ਕਰਾਈ, ਉਹਨਾਂ ਦੇ ਪਰਿਵਾਰ ਦੀ ਮਦਦ ਕਰਾਈ। ਕਹਿੰਦੇ ਕਿ ਜਦੋਂ ਇਹ ਸ੍ਰੀ ਗੁਰੂ ਨਾਨਕ ਹਸਪਤਾਲ ਦੇ ਵਿੱਚ ਦਾਖਲ ਸਨ, ਉੱਥੇ ਇਲਾਜ ਅਧੀਨ ਸਨ, ਉਸ ਵੇਲੇ ਵੀ ਕਹਿੰਦੇ ਇਹਨਾਂ ਨੂੰ ਮਿਲਣ ਗਏ ਸੀ ਅਸੀਂ, ਔਰ ਉਸ ਤੋਂ ਬਾਅਦ ਵੀ ਲਗਾਤਾਰ ਇਹਨਾਂ ਦੇ ਟੱਚ ਦੇ ਵਿੱਚ ਰਹੇ ਹਾਂ। ਕਹਿੰਦੇ ਕਿ ਇੱਕ ਸਮਾਂ ਸੀ ਇਹੋ ਜਿਹਾ ਜਦੋਂ ਗੁਰਦੀਪ ਸਿੰਘ ਖੇੜਾ ਨੇ ਆਪਣੇ ਘਰ ਜਾਣਾ ਸੀ, ਕੋਈ ਨਿੱਜੀ ਵਿਵਾਦ ਸੀ, ਇਹਨਾਂ ਦਾ ਪਰਿਵਾਰਕ ਮਸਲਾ ਸੀ, ਜਿਸ ਵਾਸਤੇ ਪੈਰੋਲ ਨਹੀਂ ਸੀ ਮਿਲ ਰਹੀ। ਉਸ ਵੇਲੇ ਕਾਂਗਰਸ ਦੀ ਸਰਕਾਰ ਸੀ ਔਰ ਜੇਲ੍ਹ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਸੀਗੇ। daduwal ਕਹਿੰਦੇ ਨੇ ਕਿ ਮੈਂ ਆਪ ਸੁਖਜਿੰਦਰ ਰੰਧਾਵਾ ਦਾ ਨੰਬਰ ਲੈ ਕੇ ਤੇ ਉਹਨਾਂ ਨੂੰ ਫੋਨ ਕੀਤਾ ਸੀ, ਜਿਸ ਤੋਂ ਬਾਅਦ ਇਹਨਾਂ ਦਾ ਕੋਈ ਕੰਮ ਬਣ ਸਕਿਆ ਸੀ। ਪਰ ਹੁਣ ਉਹੀ ਗੁਰਦੀਪ ਸਿੰਘ ਖੇੜਾ ਗਾਲਾਂ ਕੱਢ ਰਹੇ ਨੇ ਬਲਜੀਤ ਸਿੰਘ daduwal. ਇੱਥੇ ਆ ਕੇ ਸਵਾਲ ਜ਼ਰੂਰ ਖੜਦੇ ਨੇ, ਪਰ ਅਸਲ ਗੱਲ ਤਾਂ ਅੱਗੇ ਹੋਰ ਸਾਹਮਣੇ ਆ ਰਹੀ ਹੈ। ਬਲਜੀਤ ਸਿੰਘ daduwal ਇੱਕ ਹੋਰ ਦਾਅਵਾ ਕਰ ਗਏ, ਕਹਿੰਦੇ ਕਿ ਬਾਦਲ ਪਰਿਵਾਰ ਤੋਂ ਲਗਜ਼ਰੀ ਗੱਡੀਆਂ ਮੰਗ ਰਹੇ ਨੇ ਗੁਰਦੀਪ ਸਿੰਘ ਖੇੜਾ, ਬੰਦੀ ਸਿੰਘ। ਐਡਾ ਵੱਡਾ ਇਲਜ਼ਾਮ ਹੈ। ਹਾਲਾਂਕਿ ਬੰਦੀ ਸਿੰਘਾਂ ਨੂੰ ਬਹੁਤ ਹੀ ਜ਼ਿਆਦਾ ਸਤਿਕਾਰ ਦੇ ਨਾਲ ਵੇਖਿਆ ਜਾਂਦਾ ਹੈ, ਉਹਨਾਂ ਨੂੰ ਸਤਿਕਾਰਪੂਰਵਕ ਰੱਖਿਆ ਜਾਂਦਾ ਹੈ, ਉਹਨਾਂ ਦੇ ਬਾਰੇ ਜਦੋਂ ਗੱਲ ਕੀਤੀ ਜਾਂਦੀ ਹੈ ਤੇ ਬੜੇ ਸਤਿਕਾਰ ਦੇ ਨਾਲ ਕੀਤੀ ਜਾਂਦੀ ਹੈ। ਬਲਜੀਤ ਸਿੰਘ daduwal ਕਹਿੰਦੇ ਕਿ ਲਗਜ਼ਰੀ ਗੱਡੀਆਂ ਮੰਗ ਰਹੇ, ਕਹਿੰਦੇ ਇਸ ਤੋਂ ਪਹਿਲਾਂ ਬਾਦਲ ਪਰਿਵਾਰ ਨੇ ਇਹਨਾਂ ਨੂੰ ਸਕਾਰਪੀਓ ਦਿੱਤੀ ਹੋਈ ਹੈ, ਪਰ ਉਹ ਕਹਿੰਦੇ ਹੈ, ਜੋ ਕਿ ਬਲਜੀਤ ਸਿੰਘ daduwal ਦਾ ਬਿਆਨ ਹੈ ਉਸ ਇੰਟਰਵਿਊ ਦੇ ਵਿੱਚ, ਕਹਿੰਦੇ ਕਿ ਬੰਦੀ ਸਿੰਘ ਖੇੜਾ ਇਸ ਗੱਲ ਦਾ ਦਾਅਵਾ ਕਰਦੇ ਪਏ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜਾ ਉਹਨਾਂ ਦੇ ਪਿੰਡ 'ਚ ਹੀ ਰਹਿੰਦਾ, ਉਹ ਜੇਲ੍ਹ 'ਚ ਹੋਣ ਦੇ ਬਾਵਜੂਦ ਉਹਦੇ ਕੋਲ ਤਿੰਨ ਤਿੰਨ ਲਗਜ਼ਰੀ ਗੱਡੀਆਂ ਨੇ, ਜਿਹਦੇ 'ਚ ਫੋਰਚੂਨਰ ਤੇ ਮਰਸੀਡੀਜ਼ ਵੀ ਇੱਕ ਹਿੱਸਾ ਹੈ, ਤੇ ਉਹਨਾਂ ਨੂੰ ਵੀ ਦਿੱਤੀ ਜਾਵੇ। ਹੋ ਸਕਦਾ ਕਹਿੰਦੇ ਕਿ ਸ਼ਾਇਦ ਕਮੇਟੀ ਇਸ ਗੱਲ ਦਾ ਵੀ ਪ੍ਰਬੰਧ ਕਰ ਦੇਵੇ, ਉਹਨਾਂ ਨੂੰ ਇੱਕ ਗੱਡੀ ਵੀ ਜਿਹੜੀ ਵਧੀਆ ਮੁਹੱਈਆ ਕਰਵਾ ਦਿੱਤੀ ਜਾਵੇ। ਬਲਜੀਤ ਸਿੰਘ daduwal ਨੇ ਬੜੀ ਵੱਡੀ ਗੱਲ ਕਰ ਦਿੱਤੀ ਹੈ। ਇੱਥੇ ਆ ਕੇ ਪੰਥ ਕੀ ਗੱਡੀਆਂ ਦੇ ਅੱਗੇ ਵਿਕ ਗਿਆ, ਇਹ ਕਹਿਣਾ ਚਾਹੁੰਦੇ ਨੇ। ਖੈਰ, ਬਲਜੀਤ ਸਿੰਘ daduwal ਦੇ ਕੋਲ ਇਨਫੋਰਮੇਸ਼ਨ ਕਿਵੇਂ ਪਹੁੰਚੀ ਹੈ ਇਹ ਉਹ ਜਾਣਦੇ ਹੋ ਸਕਦੇ ਨੇ, ਜਾਂ ਉਹਨਾਂ ਨੂੰ ਕਿਹਨੇ ਦੱਸਿਆ, ਜਾਂ ਕੀ ਇਹ ਸੱਚ ਹੈ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਇਲਜ਼ਾਮ ਹੈ ਜੇ ਸੱਚ ਹੈ ਤਾਂ। ਖੈਰ, ਦੂਜੇ ਪਾਸੇ ਇਹ ਗੱਲਾਂ ਜਿਹੜੀਆਂ ਨੇ ਉਹ ਸਾਹਮਣੇ ਲੈ ਆਉਂਦੀਆਂ ਗਈਆਂ ਨੇ। ਫਿਲਹਾਲ ਪੈਰੋਲ ਦੇ ਉੱਤੇ ਗੁਰਦੀਪ ਸਿੰਘ ਖੇੜਾ ਬਾਹਰ ਨੇ। ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ, ਕਿਉਂਕਿ ਬਹੁਤ ਸਾਰੀਆਂ ਗੱਲਾਂ ਹੁਣ ਕਰ ਦਿੱਤੀਆਂ ਗਈਆਂ ਨੇ। ਬਲਜੀਤ ਸਿੰਘ daduwal ਨੇ ਬੜੇ ਤਰਕ ਦੇ ਕੇ ਆਪਣੇ ਕੁਝ ਤੱਥ ਪੇਸ਼ ਕਰਕੇ ਤੇ ਕਾਊਂਟਰ ਜ਼ਰੂਰ ਕਰ ਦਿੱਤਾ ਹੈ, ਪਰ ਇਹ ਮਾਮਲਾ ਕੀ ਇੱਥੇ ਹੀ ਮੁੱਕ ਜਾਵੇਗਾ, ਦੇਖਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।
Subscribe to One India channel and never miss an update.